ਮੈਨੂੰ ਕੈਪਟਨ ਅਮਰਿੰਦਰ ਸਿੰਘ ਨੇ ਸਵਾਲ ਕੀਤਾ ਵੀ ਦੋ ਹਜ਼ਾਰ ਸਤਾਰਾਂ ਸਰਕਾਰ ਬਣ ਗਈ, ਵੀ ਦੋ ਹਜ਼ਾਰ ਬਾਈ ਦਾ ਕੀ ਬਣੂ? ਮੈਂ ਕਿਹਾ ਜੀ ਬਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਨਹੀਂ ਬਣ ਸਕਦੀ। ਇਹਨਾਂ ਦੀ ਜੇ ਰੇਤੇ ਬਜਰੀ ਦੀ ਇਹਨਾਂ ਨੇ ਗੱਲ ਕੀਤੀ ਸੀ, ਰੇਤਾ ਉਦੋਂ ਵੀ ਪੰਜਾਹ ਹਜ਼ਾਰ ਦਾ ਟਰਾਲਾ ਸੀ ਤੇ ਅੱਜ ਵੀ ਪੰਜਾਹ ਹਜ਼ਾਰ ਦਾ ਟਰਾਲਾ।
ਐਸਸੀ ਸਮਾਜ ਨਾ ਮਜ਼੍ਹਬੀ ਸਿੱਖਾਂ ਤੇ ਜ਼ਿਆਦਾ ਦਬਾਅ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਦੂਸਰਾ ਵਰਗ ਹੈ, ਕਿਸਾਨ ਹੈ ਜਾਂ ਹੋਰ ਲੋਕ ਨੇ, ਦੁਕਾਨਦਾਰ ਨੇ, ਰੇਹੜੀ ਫੜੀਆਂ ਵਾਲੇ ਜਾਂ ਹੋਰ ਆੜ੍ਹਤੀਏ ਨੇ, ਉਹ ਇਸ ਸਰਕਾਰ ਤੋਂ ਖੁਸ਼ੀ ਨੇ?
ਸਾਰੇ ਦੁਖੀ ਨੇ। ਜਿੱਦਾਂ ਲੈਂਡ ਪੂਲਿੰਗ ਦੀ ਸਕੀਮ ਬਣਾਈ ਸੀ, ਬੜਾ ਵਿਵਾਦ ਖੜਾ ਹੋਇਆ। ਕਿਸਾਨ ਵਿਚਾਰੇ ਆ ਜਿਹੜੇ ਆਪਦੀਆਂ ਮੰਗਾਂ ਦੀ ਖਾਤਰ ਸੰਘਰਸ਼ ਕਰਨਾ ਤਾਂ ਹਰ ਬੰਦੇ ਦਾ ਰਾਈਟ ਹੈ, ਮੰਗਣਾ ਸਰਕਾਰ ਕੋਲੋਂ ਹਰ ਬੰਦੇ ਦਾ ਰਾਈਟ ਹੈ। ਸੰਸਥਾਵਾਂ ਬਣੀਆਂ ਨੇ, ਕਿਸਾਨਾਂ ਦੇ ਵਿੰਗ ਬਣੇ ਹੋਏ ਨੇ, ਉਹ ਸਰਕਾਰ ਤੋਂ ਮੰਗਦੇ ਨੇ। ਅਸੀਂ ਤਾਂ ਕਿਸਾਨਾਂ ਦੀ ਮਦਦ 'ਚ ਵੀ ਜਾਵਾਂਗੇ, ਅਸੀਂ ਗਰੀਬ ਮਜ਼ਦੂਰਾਂ ਦੀ ਮਦਦ ਵੀ ਕਰਾਂਗੇ, ਅਸੀਂ ਗਰੀਬ ਦੁਕਾਨਦਾਰਾਂ ਦੀ ਮਦਦ ਵੀ ਕਰਾਂਗੇ, ਅਸੀਂ ਜਿਹੜੇ ਕਿਸਾਨ ਆ ਉਹਨਾਂ ਦੀ ਮਦਦ ਵੀ ਕਰਾਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਹਨਾਂ ਦੇ ਹਰ ਕੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਫਿਰ ਇਹ ਦੇਖੋ, ਸ਼ੰਭੂ ਬਾਰਡਰ ਤੇ ਕਿਸਾਨ ਧਰਨਾ ਲਾਈ ਬੈਠੇ ਸੀ, ਉੱਥੋਂ ਕਿਸਾਨਾਂ ਨੂੰ ਚੱਕਿਆ ਗਿਆ, ਉਹਨਾਂ ਦੀਆਂ ਟਰਾਲੀਆਂ ਨਹੀਂ ਫੇਰੀਆਂ ਅਜੇ ਤੱਕ, ਵਿਚਾਰੇ ਟਰਾਲੀਆਂ ਲੱਭਦੇ ਫਿਰਦੇ, ਗਰੀਬ ਕਿਸਾਨ ਸੀ।
ਪੈਸੇ ਵੀ ਇੱਥੇ ਜਿਹੜੇ ਵਿੱਚ ਸੀਗੇ, ਪੈਸੇ ਪੂਸੇ ਵੀ ਕਹਿੰਦੇ ਚੁੱਕ ਕੇ ਲੈ ਗਏ ਸਾਰੇ ਉਹਨਾਂ ਦੇ।
ਪੈਸੇ ਲੈ ਗਏ, ਉਹ ਸਿਲੰਡਰ ਹੀ ਲੈ ਗਏ ਚੱਕ ਕੇ ਉਹਨਾਂ ਦੇ, ਗੈਸ ਸਿਲੰਡਰ ਤੇ ਰੋਟੀ ਪਾਣੀ।
ਬਦਲਾਅ ਦੇ ਨਾਂ ਤੇ ਫਿਰ ਤੁਸੀਂ ਏਦਾਂ ਮਹਿਸੂਸ ਕਰ ਰਹੇ ਹੋ ਲੋਕਾਂ ਪਿੰਡਾਂ 'ਚੋਂ ਸਰਕਾਰ ਚੱਲੂ, ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਕਿੱਦਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਕੋਈ ਸੱਥਾਂ ਤੋਂ ਨਹੀਂ ਚੱਲਦੀ, ਕੋਈ ਪਿੰਡਾਂ ਤੋਂ ਨਹੀਂ ਚੱਲਦੀ। ਸਰਕਾਰਾਂ ਜਿਹੜੀਆਂ ਚੱਲਦੀਆਂ ਉਹ ਦਿੱਲੀ ਤੋਂ ਚੱਲੀ ਜਾਂਦੀਆਂ, ਹੁਣ ਚੰਡੀਗੜ੍ਹੋਂ ਚੱਲੀ ਜਾਂਦੀਆਂ। ਉਹੀ ਕਾਫਲੇ ਤੁਰੇ ਫਿਰਦੇ ਆ, ਇੱਕ ਇੱਕ ਮੰਤਰੀ ਨਾਲ ਪੰਜਾਹ ਪੰਜਾਹ ਗੱਡੀਆਂ ਤੁਰੀਆਂ ਫਿਰਦੀਆਂ, ਉਹੀ ਇੰਨੀ ਸਿਕਿਉਰਿਟੀ ਤੁਰੀ ਫਿਰਦੀ ਹੈ। ਇਹ ਗੱਲਾਂ ਕਰਦੇ ਹੁੰਦੇ ਸੀ ਸਿਕਿਉਰਿਟੀ ਘਟਾ ਦਿਆਂਗੇ, ਅਸੀਂ ਏਦਾਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਕੁਛ ਨਹੀਂ ਹੋਇਆ, ਕੁਛ ਨਹੀਂ ਕੀਤਾ। ਓਨੀ ਸਿਕਿਉਰਿਟੀ, ਓਨਾ ਤੇਲ ਫੁਕ ਰਿਹਾ, ਓਨਾ ਸਾਰਾ ਕੁਝ ਹੋ ਰਿਹਾ। ਪੰਜਾਬ ਦਿਨ ਬ ਦਿਨ ਕਰਜ਼ਾਈ ਹੋ ਰਿਹਾ। ਬੜੇ ਅਫਸੋਸ ਦੀ ਗੱਲ ਹੈ।
ਅੱਛਾ।
ਪੰਜਾਬ ਦਾ ਅਗਲਾ ਮੁੱਖ ਮੰਤਰੀ ਮਜ਼੍ਹਬੀ ਸਿੱਖ ਹੋਣਾ ਚਾਹੀਦਾ, ਕਿਉਂਕਿ ਜਦੋਂ ਤੋਂ ਸਰਕਾਰਾਂ ਬਣਨ ਲੱਗੀਆਂ ਅੱਜ ਤੱਕ ਮਜ਼੍ਹਬੀ ਸਿੱਖ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਜਦੋਂ ਸਾਡਾ ਐਡਾ ਐਡਾ ਇਤਿਹਾਸ ਹੈ ਤੇ ਸਾਨੂੰ ਰਾਜਨੀਤੀ ਦੇ ਵਿੱਚ ਕਿਉਂ ਨਹੀਂ ਵੱਡੇ ਅਹੁਦੇ ਦਿੱਤੇ ਜਾਂਦੇ?
ਹਾਂਜੀ ਸਰ, ਭੱਟੀ ਸਾਹਿਬ, ਗੱਲ ਫਿਰ ਉੱਥੇ ਹੀ ਆਉਂਦੀ ਹੈ ਵੀ ਜਿਹੜੀ ਰਾਜਨੀਤੀ ਹੈ ਨਾ, ਲੋਕ ਸੱਤਰ ਅੱਸੀ ਸਾਲ ਤੋਂ ਬੜੇ ਦੁਖੀ ਨੇ ਰਾਜਨੀਤਿਕ ਲੋਕਾਂ ਤੋਂ। ਅਹ ਜਿਹੜਾ ਗਰੀਬ ਬੰਦਾ ਹੈ ਨਾ, ਜਾਂ ਕਿਸਾਨ ਲਾ ਲਓ ਜਾਂ ਮਜ਼ਦੂਰ ਲਾ ਲਓ, ਉਹਨਾਂ ਦੇ ਕੰਮ ਕਰਦਿਆਂ ਕਰਦਿਆਂ ਦੇ ਜਿਹੜੇ ਢਿੱਡ ਆ ਸੁੱਕ ਕੇ ਢੂਈਆਂ ਨਾਲ ਲੱਗ ਗਏ ਤੇ ਧੌਣਾਂ ਸੁੱਕ ਕੇ ਮੋਢਿਆਂ ਨਾਲ ਲੱਗ ਗਏ।
ਪਰ ਉਹ ਐਸ਼ ਪ੍ਰਸਤੀ ਦੇ ਲਈ ਜਿੰਨਾ ਕੰਮ ਕਰਦੇ ਉਹਨਾਂ ਨੂੰ ਮਿਹਨਤ ਨਹੀਂ ਮਿਲ ਰਹੀ। ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਮਾਲਕ ਆ, ਅੱਜ ਤੱਕ ਕੋਠੀਆਂ ਕਾਰਾਂ ਦੇ ਮਾਲਕ ਨਹੀਂ ਬਣੇਗਾ ਮਜ਼ਦੂਰ। ਪਰ ਉਹ ਤੁਹਾਡੇ ਤੇ ਕਿਹੜੀ ਗਿੱਦੜ ਸਿੰਘੀ, ਉਹ ਤੁਹਾਡੇ ਤੇ ਕਿਵੇਂ ਵਿਸ਼ਵਾਸ ਕਰਨਗੇ? ਕਿਉਂਕਿ ਕਾਂਗਰਸ ਦਾ ਅੱਗੇ ਹੀ ਬਹੁਤ ਪਹਿਲਾਂ ਰਾਜ ਕੀਤਾ। ਕਿਹੜੀ ਗਿੱਦੜ ਸਿੰਘੀ ਤੁਹਾਡੇ ਕੋਲ ਜਿਹਦੇ ਤੁਹਾਡੇ ਵਿਸ਼ਵਾਸ ਕਰਨਗੇ?
ਦਵਾਈ ਹੈ, ਇਲਾਜ ਮਹਿੰਗੇ ਆ, ਕਿਤੇ ਕੋਈ ਇਲਾਜ ਨਹੀਂ ਫ੍ਰੀ ਹੋ ਰਿਹਾ, ਕਿਤੇ ਕੁਛ ਨਹੀਂ, ਕੋਈ ਕਾਰਡ ਨਹੀਂ ਚੱਲ ਰਿਹਾ। ਸਿਰਫ ਹਵਾ ਦੇ ਵਿੱਚ ਸ਼ੋਸ਼ੇਬਾਜ਼ੀਆਂ ਛੱਡੀਆਂ ਹੋਈਆਂ ਨੇ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਇੱਥੇ ਅਸੀਂ ਹਸਪਤਾਲ ਬਣਾ ਕੇ। ਤੁਹਾਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਇਹ ਨਹੀਂ ਕਿ ਰਾਜਨੀਤੀ ਦੇ ਵਿੱਚ ਇੱਕੋ ਹੀ ਸੀਟ ਹੈ ਕੁਲਦੀਪ ਭੱਟੀ ਵਾਸਤੇ, ਇੱਕ ਸੌ ਸਤਾਰਾਂ ਸੀਟਾਂ।
ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਸੋ Fikarmand media ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਹੈ ਬਾਈ ਕੁਲਦੀਪ ਸਿੰਘ ਭੱਟੀ ਪੱਤੋ ਕੋਲ। ਸੋ ਬਾਈ ਕੁਲਦੀਪ ਭੱਟੀ ਪੱਤੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਹਰ ਖੇਤਰ ਦੇ ਵਿੱਚ ਬਾਈ ਦਾ ਨਾਮ ਹੈ ਤੇ ਹਰ ਖੇਤਰ ਦੇ ਵਿੱਚ ਨਾਮ ਨਾਲ ਖੱਟਣ ਵਾਲੇ ਬਾਈ ਕੁਲਦੀਪ ਭੱਟੀ ਪੱਤੋ ਨਾਲ ਸੋ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ Fikarmand media 'ਚ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੀ ਟੀਮ ਨੂੰ ਸਮਾਂ ਦਿੱਤਾ।
ਮੈਂ Fikarmand media ਦੇ ਸਾਰੇ ਹੀ ਜਿਹੜੇ ਵਰਕਰ ਸਾਹਿਬਾਨ ਨੇ, ਜਿੰਨੀ ਟੀਮ ਹੈ, ਜਿੰਨੇ ਸਰੋਤੇ ਨੇ ਵੇਖਣ ਵਾਲੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਤੁਹਾਡੀਆਂ ਲੰਬੀਆਂ ਉਮਰਾਂ ਹੋਣ ਔਰ ਐਸੇ ਤਰ੍ਹਾਂ ਤੁਸੀਂ ਕੁਛ ਨਾ ਕੁਛ ਜ਼ਿੰਦਗੀ 'ਚ ਪੇਸ਼ ਕਰਦੇ ਰਹੋ।
ਕੁਲਦੀਪ ਭੱਟੀ, ਤੁਸੀਂ ਦੋ ਹਜ਼ਾਰ ਤੇਈ ਦੇ ਵਿੱਚ ਰਿਟਾਇਰ ਹੋ ਗਏ ਹਨ ਤੇ ਤੁਹਾਡੇ ਉੱਤੇ ਸਮਾਜ ਨੂੰ ਬੜੀਆਂ ਆਸਾਂ ਤੇ ਉਮੀਦਾਂ ਨੇ, ਤੇ ਦੋ ਹਜ਼ਾਰ ਤੇਈ ਤੋਂ ਰਿਟਾਇਰ ਹੋਣ ਤੋਂ ਬਾਅਦ ਜਿਹੜੀ ਅਗਲੀ ਰੂਪਰੇਖਾ ਜਿਹੜੀ ਇਸ ਦਾ ਕੀ ਅਗਲੀ ਰੂਪਰੇਖਾ ਕੀ ਤਿਆਰ ਕਰਨੀ?
ਜੀ, ਸੋ ਗੱਲ ਇਹ ਹੈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਮੈਂ ਰਿਟਾਇਰ ਹੋ ਗਿਆ। ਰੂਪਰੇਖਾ ਜਿਹੜੀ ਹੈਗੀ ਆ, ਆਲਰੇਡੀ ਮੇਰੀ ਪਹਿਲਾਂ ਤੋਂ ਰੂਪਰੇਖਾ ਬਣੀ ਹੋਈ ਹੈ। ਮੇਰੇ ਜਿਹੜੀ ਮਨ ਦੀ ਤਮੰਨਾ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਜ਼ਰੂਰ ਪ੍ਰਵੇਸ਼ ਕਰੂੰਗਾ, ਰਾਜਨੀਤੀ ਦੇ ਵਿੱਚ ਜ਼ਰੂਰ ਜਾਊਂਗਾ।
ਅੱਛਾ, ਇਸ ਤੋਂ ਪਹਿਲਾਂ ਵੀ ਤੁਸੀਂ ਰਾਜਨੀਤੀ ਦੇ ਵਿੱਚ ਐਂਟਰੀ ਮਾਰੀ ਸੀ ਹਨਾ?
ਜੀ।
ਤੇ ਆਪਣਾ ਮੇਰੇ ਖਿਆਲ ਨਾਲ ਬੇਟਾ ਵੀ ਐਮਸੀ ਹੈ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ, ਕਿੰਨੇ ਸਾਲ ਚ ਐਂਟਰੀ ਮਾਰੀ, ਕਿਹੜੀ ਵਜ੍ਹਾ ਦੇ ਕਾਰਨ ਤੁਹਾਡੀ ਟਿਕਟ ਕੱਟੀ ਗਈ?
ਦੋ ਹਜ਼ਾਰ ਸੋਲਾਂ ਦੇ ਵਿੱਚ ਬੜੀ ਮਿਹਨਤ ਕੀਤੀ ਕਾਂਗਰਸ ਪਾਰਟੀ ਵੱਲੋਂ ਤੇ ਮੈਨੂੰ ਚੰਡੀਗੜ੍ਹ ਬੁਲਾਇਆ ਵੀ ਗਿਆ, ਕੈਪਟਨ ਅਮਰਿੰਦਰ ਸਿੰਘ ਹੋਣਾ ਵੱਲੋਂ ਬੁਲਾਇਆ ਗਿਆ ਸਤਾਰਾਂ ਦੇ ਵਿੱਚ, ਤੇ ਆਂਹਦੇ ਵੀ ਕਿਸੇ ਕਾਰਨ ਤੁਹਾਨੂੰ ਅਸੀਂ ਟਿਕਟ ਨਹੀਂ ਦੇ ਸਕਦੇ ਤੇ ਤੁਸੀਂ ਦੱਬ ਕੇ ਮਿਹਨਤ ਕਰੋ, ਅਸੀਂ ਤੁਹਾਨੂੰ ਕੋਈ ਵਧੀਆ ਡੈਜਿਗਨੇਸ਼ਨ ਦੇਵਾਂਗੇ ਤੇ ਤੁਸੀਂ ਦੱਬ ਕੇ ਮਿਹਨਤ ਕਰੋ। ਬਹੁਤ ਮਿਹਨਤ ਕੀਤੀ। ਚਲੋ ਜੋ ਹੈਗਾ ਸਾਡੇ ਪਰਿਵਾਰ ਦੇ ਵਿੱਚ ਗੱਲ ਇਹ ਹੈ ਵੀ ਮੇਰੀ ਜਿਹੜੀ ਨੂੰਹ ਹੈ ਉਹ ਬਤੌਰ ਵਾਈਸ ਪ੍ਰੈਜ਼ੀਡੈਂਟ ਹੈ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਦੀ। ਅਸੀਂ ਐਮਸੀ ਜਿੱਤੇ ਹੋਏ ਆ ਵਾਰਡ ਨੰਬਰ ਤੇਰਾਂ ਤੋਂ।
ਜੀ। ਅੱਛਾ ਸਰ, ਜਿਵੇਂ ਰਾਜਨੀਤੀ ਦੀ ਗੱਲ ਕੀਤੀ ਹੈ ਨਾ, ਰਾਜਨੀਤੀ ਦਾ ਬਲੀ ਕੌੜੀ ਸੌੜੀ ਤੇ ਜਾਤੀਵਾਦੀ ਰਾਜਨੀਤੀ, ਪਰ ਜਿਹੜੇ ਹਿਸਾਬ ਨਾਲ ਤੁਹਾਡਾ ਅਕਸ ਹੈ ਨਾ, ਤੁਹਾਡਾ ਨਾਮ ਹੈ, ਤੇ ਉਸ ਹਿਸਾਬ ਨਾਲ ਤੁਸੀਂ ਇਹ ਕਿਵੇਂ ਲੈਣਾ ਜਿਹੜੀ ਕਬੂਲ ਕੀਤੀ ਹੈ, ਕਿਵੇਂ ਤੁਸੀਂ ਇਹਨੂੰ ਸਵੀਕਾਰ ਕੀਤਾ ਰਾਜਨੀਤੀ ਦੇ ਵਿੱਚ ਆਉਣ ਵਾਸਤੇ?
ਉਹ ਗੱਲ ਇਹ ਹੈ ਵੀ ਸਵਾਲ ਤੁਹਾਡਾ ਬਹੁਤ ਵਧੀਆ, ਇਹਦਾ ਉੱਤਰ ਵੀ ਮੈਂ ਤੁਹਾਨੂੰ ਬਹੁਤ ਵਧੀਆ ਦਿੰਦਾ
ਜੀ।
ਕਿ ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ,
ਜੀ।
ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਰਾਜਨੀਤੀ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਪਰ ਸੱਚੀ ਸੁੱਚੀ ਰਾਜਨੀਤੀ ਦੀ ਵੀ ਲੋੜ ਹੈ।
ਕਰਨਾ ਕੀ ਚਾਹੁੰਦੇ ਰਾਜਨੀਤੀ ਚ ਆ ਕੇ ਤੁਸੀਂ?
ਦੇਖੋ, ਰਾਜਨੀਤੀ ਦੇ ਵਿੱਚ ਸਾਰੇ ਕੰਮ ਹੀ ਕਰਨ ਵਾਲੇ ਹੁੰਦੇ ਨੇ। ਅੱਜ ਦੀ ਘੜੀ ਦੇ ਵਿੱਚ ਲੋਕਾਂ ਨੂੰ ਵੇਖ ਲਓ, ਲੋਕਾਂ ਨੂੰ ਪੜ੍ਹਾਈ ਦੀ ਜ਼ਰੂਰਤ ਹੈ, ਲੋਕਾਂ ਨੂੰ ਦਵਾਈ ਦੀ ਜ਼ਰੂਰਤ ਹੈ, ਲੋਕਾਂ ਨੂੰ ਚੰਗੇ ਇਲਾਜ ਦੀ ਜ਼ਰੂਰਤ ਹੈ। ਫਿਰਦੇ ਨੇ, ਪੜ੍ਹ ਕੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਲੋਕ ਦਵਾਈ ਵੱਲੋਂ ਹਸਪਤਾਲਾਂ ਦੇ ਵਿੱਚ ਮਰ ਰਹੇ ਨੇ। ਇਹ ਸਾਰਾ ਕੰਮ ਸਰਕਾਰਾਂ ਦਾ ਹੁੰਦਾ। ਪੜ੍ਹਾਈ ਵੀ ਸਰਕਾਰਾਂ ਨੇ ਦੇਣੀ ਹੈ, ਦਵਾਈ ਵੀ ਸਰਕਾਰਾਂ ਨੇ ਦੇਣੀ ਹੈ। ਲੋਕ ਤਾਂ ਇਲਾਜ ਵੱਲੋਂ ਮਰ ਰਹੇ ਨੇ।
ਕੱਲਾ ਕੁਲਦੀਪ ਸਿੰਘ ਭੱਟੀ ਕੀ ਕਰੂ ਰਾਜਨੀਤੀ ਦੇ ਵਿੱਚ? ਇਹ ਕੀ ਰੂਪ ਰੇਖਾ ਦਾ ਕੋਈ ਕੋਈ ਗਰੁੱਪ ਤਿਆਰ ਕੀਤਾ ਜਾਂ ਕੀ ਸਮਾਚਾਰ ਹੈ?
ਦੇਖੋ, ਮੇਰੀ ਆਦਤ ਹੈ, ਮੈਂ ਜਦੋਂ ਕੱਲਾ ਵੀ ਤੁਰਾਂ ਨਾ ਤੇ ਮੇਰੇ ਪਿੱਛੇ ਰਾਹ ਬਣ ਜਾਂਦਾ, ਜਿੱਥੋਂ ਦੀ ਮੈਂ ਲੰਘਾਂ ਰਾਹ ਬਣ ਜਾਂਦਾ।
ਜੀ। ਹਾਂਜੀ।
ਸੋ ਮੈਂ ਤੁਹਾਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਇਹ ਨਹੀਂ ਕਿ ਰਾਜਨੀਤੀ ਦੇ ਵਿੱਚ ਇੱਕੋ ਹੀ ਸੀਟ ਹੈ ਕੁਲਦੀਪ ਭੱਟੀ ਵਾਸਤੇ, ਇੱਕ ਸੌ ਸਤਾਰਾਂ ਸੀਟਾਂ, ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਨੁਮਾਇੰਦੇ ਚੁਣੇ ਜਾਂਦੇ ਆ।
ਹਾਂਜੀ।
ਜਦੋਂ ਅਸੀਂ ਕੋਈ ਚੰਗੀ ਸੋਚ ਲੈ ਕੇ ਚੰਗਾ ਲੋਕਾਂ 'ਚ ਸੁਨੇਹਾ ਦੇਵਾਂਗੇ, ਚੰਗੇ ਲੋਕ ਜਾਗਰਤ ਕਰਾਂਗੇ, ਇਸ ਦੁਨੀਆ ਦੇ ਵਿੱਚ ਇਹ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਵੱਸਦੇ ਨੇ। ਇੱਥੇ ਬੜੇ ਸੱਚੇ ਸੁੱਚੇ ਲੋਕ ਵੀ ਵੱਸਦੇ ਆ, ਜਿਹੜੇ ਕਿ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ। ਅਗਰ ਉਹਨਾਂ ਨੂੰ ਮੌਕਾ ਮਿਲ ਜੇ ਮਿਲ ਜੇ ਨਾ, ਚੰਗਾ ਮੌਕਾ ਮਿਲ ਜੇ ਤਾਂ ਬਹੁਤ ਕੁਝ ਹੋ ਸਕਦਾ। ਤੇ ਕੀ ਨਹੀਂ ਹੋ ਸਕਦਾ, ਸਾਰਾ ਕੁਝ ਹੋ ਸਕਦਾ ਇੱਥੇ। ਸੋ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਲੋਕਾਂ ਨੇ ਮੈਨੂੰ, ਕੈਪਟਨ ਅਮਰਿੰਦਰ ਸਿੰਘ ਨੇ ਸਵਾਲ ਕੀਤਾ ਵੀ ਦੋ ਹਜ਼ਾਰ ਸਤਾਰਾਂ ਸਰਕਾਰ ਬਣ ਗਈ, ਵੀ ਦੋ ਹਜ਼ਾਰ ਬਾਈ ਦਾ ਕੀ ਬਣੂ? ਮੈਂ ਕਿਹਾ ਜੀ ਬਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਨਹੀਂ ਬਣ ਸਕਦੀ। ਸਤਾਰਾਂ ਤੋਂ ਬਾਈ ਤੱਕ ਰਹੀ ਸੀ, ਬਾਈ ਤੋਂ ਬਾਅਦ ਬਾਈ ਤੋਂ ਸਤਾਈ ਤੱਕ ਨਹੀਂ ਬਣ ਸਕਦੀ।
ਹੂੰ ਹਾਂਜੀ।
ਮੈਂ ਕਹਿੰਦੇ ਕਿਉਂ? ਮੈਂ ਕਿਹਾ ਵੀ ਬਾਈ ਤੋਂ ਸਤਾਈ ਤੱਕ ਇਸ ਕਰਕੇ ਨਹੀਂ ਬਣ ਸਕਦੀ, ਲੋਕ ਸਾਰੀਆਂ ਪਾਰਟੀਆਂ ਤੋਂ ਅੱਕ ਚੁੱਕੇ ਨੇ, ਲੋਕ ਬਦਲਾਅ ਚਾਹੁੰਦੇ ਨੇ। ਲੋਕਾਂ ਨੇ ਬਦਲਾਅ ਦੇ ਵਿੱਚ ਲਿਆ ਕੇ, ਗੁੱਸੇ ਦੇ ਵਿੱਚ ਆ ਕੇ ਇਹ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਨੂੰ ਪਾ ਕੇ ਸਾਰੇ ਦੇ ਸਾਰੇ ਐਮਐਲਏ, ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ। ਲੋਕ ਬਹੁਤ ਬੁਰੀ ਤਰ੍ਹਾਂ ਨਾਰਾਜ਼ ਸੀ ਇਹਨਾਂ ਤੋਂ, ਕਿਉਂਕਿ ਹਰ ਇੱਕ ਸਰਕਾਰ ਜਦੋਂ ਆਉਂਦੀ, ਉਹ ਆਪੋ ਆਪਣਾ ਸਿਸਟਮ ਕਰਦੀ ਹੈ, ਪ੍ਰੋਪਰ ਤਰੀਕੇ ਨਾਲ ਕੁਝ ਨਹੀਂ ਹੁੰਦਾ। ਸਰਕਾਰ ਲੋਕਾਂ ਨੇ ਬਦਲਾਅ ਨਾਲ ਇਹਨਾਂ ਦੀ ਵੀ ਬਣਾਈ ਸੀ, ਇਹਨਾਂ ਨੇ ਵੀ ਜਿਹੜੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਵਾਅਦਾ ਜਿਹੜਾ ਮੇਰੇ ਖਿਆਲ ਮੁਤਾਬਕ ਵਾਅਦਾ ਕੋਈ ਨਹੀਂ ਪੂਰਾ। ਇਹਨਾਂ ਦੀ ਜੇ ਰੇਤੇ ਬਜਰੀ ਦੀ ਇਹਨਾਂ ਨੇ ਗੱਲ ਕੀਤੀ ਸੀ, ਰੇਤਾ ਉਦੋਂ ਵੀ ਪੰਜਾਹ ਹਜ਼ਾਰ ਦਾ ਟਰਾਲਾ ਸੀ ਤੇ ਅੱਜ ਵੀ ਪੰਜਾਹ ਹਜ਼ਾਰ ਦਾ ਟਰਾਲਾ। ਇੱਥੇ ਆਹ ਬਣਾਤੇ, ਉਹਨਾਂ ਹਸਪਤਾਲਾਂ 'ਚ ਕਿਹੜਾ ਇਲਾਜ ਹੈ? ਅੱਜ ਕਿਸੇ ਬੰਦੇ ਦਾ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ, ਐਕਸੀਡੈਂਟ ਦੇ ਦੌਰਾਨ ਉਹਦੀ ਲੱਤ ਬਾਂਹ ਟੁੱਟ ਜਾਂਦੀ ਹੈ ਤੇ ਨਿੱਕੀਆਂ ਨਿੱਕੀਆਂ ਕਲੀਨਿਕਾਂ ਕੀ ਕਰਨਗੇ? ਉਹਨੂੰ ਤਾਂ ਵੱਡੇ ਹਸਪਤਾਲ ਦੀ ਲੋੜ ਹੈ, ਉਹਨੂੰ ਵੱਡੇ ਡਾਕਟਰ ਦੀ ਲੋੜ ਹੈ, ਜਿਹੜਾ ਡਾਕਟਰ ਉਹਦਾ ਚੀਰ ਫਾੜ ਕਰਕੇ, ਆਪਰੇਸ਼ਨ ਕਰਕੇ ਉਹਦੇ ਪਲੇਟਾਂ ਪਾਵੇ। ਉਹਨੂੰ ਟ੍ਰੀਟਮੈਂਟ ਚਾਹੀਦੀ ਹੈ। ਖੰਘ ਜ਼ੁਕਾਮ ਦਾ ਇਲਾਜ ਹੈ ਜਿਹੜਾ, ਉਹ ਤਾਂ ਨਾਰਮਲ ਵੀ ਹੈ। ਖੰਘ ਜ਼ੁਕਾਮ ਨੂੰ ਤਾਂ ਬੰਦਾ ਵੈਸੇ ਵੀ ਝੱਲ ਲੈਂਦਾ, ਉਹਦੀ ਕੋਈ ਐਡੀ ਪ੍ਰੋਬਲਮ ਨਹੀਂ। ਇਸ ਕਰਕੇ ਇਹ ਜਿਹੜਾ ਸਿਸਟਮ ਹੈ, ਇਸ ਸਿਸਟਮ ਨੂੰ ਚਲਾਉਣ ਵਾਸਤੇ ਬੜੇ ਸੱਚੇ ਸੁੱਚੇ ਨੌਜਵਾਨ ਧੜਕ ਦਿਲ ਜਿਹੜੇ ਬੋਲਣ ਵਾਲੇ ਬੁਲਾਰੇ ਨੇ, ਜਿਨ੍ਹਾਂ ਦੇ ਪੱਲੇ ਆ, ਜਿਨ੍ਹਾਂ ਦੀ ਝੋਲੀ 'ਚ ਦਾਣੇ ਆ, ਉਹੋ ਜਿਹੇ ਬੰਦਿਆਂ ਨੂੰ ਮੂਹਰੇ ਆਉਣਾ ਚਾਹੀਦਾ। ਮੂਹਰੇ ਆ ਕੇ ਫੇਰ ਹੀ ਸਾਡੇ ਪੰਜਾਬ ਦਾ ਕੁਝ ਬਣ ਸਕਦਾ।
ਤੇ ਬਦਲ ਅਗਲੀ ਰੂਪਰੇਖਾ ਕੀ ਹੈ ਫਿਰ ਇਸ ਤੋਂ, ਇਲੈਕਸ਼ਨ ਉਲੈਕਸ਼ਨ ਵਗੈਰਾ?
ਇਸ ਤੋਂ ਅਗਲੀ ਰੂਪਰੇਖਾ ਦੇਖੋ ਜੀ, ਸਾਡਾ ਪੋਲੀਟੀਕਲ ਵਿੰਗ ਵੀ ਹੈ, All India Mazhabi Sikh Welfare Association ਦਾ ਜਿਹੜਾ ਪੋਲੀਟੀਕਲ ਵਿੰਗ ਹੈ, ਅਸੀਂ ਉਹਦੇ ਵਿੱਚ ਵੀ ਅਸੀਂ ਪੋਲੀਟੀਕਲ ਮੀਟਿੰਗਾਂ ਕਰਦੇ ਆ। ਅਸੀਂ ਪੋਲੀਟੀਕਲ ਜਿਹੜਾ ਸਿਸਟਮ ਆ, ਉਹਨੂੰ ਸਾਰੇ ਨੂੰ ਚਲਾ ਰਹੇ ਆ। ਅਸੀਂ ਚੰਗੇ ਪੜ੍ਹੇ ਲਿਖੇ ਬੰਦੇ ਨਾਲ ਜੋੜ ਰਹੇ ਆ। ਵੀਹ ਸੌ ਸਤਾਈ ਵਾਸਤੇ ਆਪਦਾ ਮਿਸ਼ਨ ਕਾਇਮ ਕਰ ਰਹੇ ਆ। ਅਸੀਂ ਰੰਗਰੇਟੇ ਗੁਰੂ ਕੇ ਬੇਟੇ, ਅਸੀਂ ਆਪਦਾ ਮਿਸ਼ਨ ਸ਼ੁਰੂ ਕੀਤਾ ਹੋਇਆ। ਸਾਡਾ ਜਿਹੜਾ ਕੌਮ ਦਾ ਫਖਰੇ ਲਾਲ ਜਿਹਨੂੰ ਅਸੀਂ ਕੀਤਾ ਹੋਇਆ ਸੁਖਵਿੰਦਰ ਸਿੰਘ ਡੈਨੀ ਬੰਡਾਲਾ। ਅਸੀਂ ਮੰਗ ਕਰਦੇ ਹਾਂ ਕਿ ਅਗਲਾ ਜਿਹੜਾ ਮੁੱਖ ਮੰਤਰੀ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਬਣਾਇਆ ਜਾਵੇ।
ਰਾਜਨੀਤੀ ਦੀ ਇਸ ਤੋਂ ਅੱਗੇ ਕੀ ਤੁਸੀਂ ਪ੍ਰੋਗਰਾਮ, ਕਿਵੇਂ ਮੀਟਿੰਗਾਂ ਕਰ ਰਹੇ ਹੋ, ਕਿਹੜੀ ਰੂਪਰੇਖਾ ਤਿਆਰ ਕਰ ਰਹੇ ਹੋ?
ਦੇਖੋ, ਰਾਜਨੀਤੀ ਦੇ ਵਿੱਚ ਇਸ ਟਾਈਮ ਮੈਂ ਜਿਹੜੀ ਸੰਸਥਾ ਵਿੱਚ ਸਰਗਰਮ, ਮੈਂ All India Mazhabi Sikh Welfare Association registered ਹੈ ਸਾਥੀ ਸੰਸਥਾ।
ਇਹ ਇਕੱਲੀ ਪੰਜਾਬ 'ਚ ਹੈ ਕਿ ਹੋਰ ਵੀ ਹੈ?
ਇਹ ਸਾਰੇ ਸਾਰੇ ਆਲ ਇੰਡੀਆ ਦੀ ਹੈ ਜੀ ਇਹ।
ਕੌਮੀ ਸੰਸਥਾ।
ਕੌਮੀ ਸੰਸਥਾ, ਆਲ ਇੰਡੀਆ ਦੀ ਸੰਸਥਾ। ਇਹਦੇ ਵਿੱਚ ਮੈਂ ਮੁੱਖ ਬੁਲਾਰਾ, ਮੈਨੂੰ ਇਹਨਾਂ ਨੇ ਨਿਯੁਕਤ ਕੀਤਾ ਸਾਡੀ ਸੰਸਥਾ ਨੇ। ਅਸੀਂ ਪੂਰਾ ਸਟਰਗਲ ਕਰ ਰਹੇ ਹਾਂ। ਜਿਹੜਾ ਅੱਜ ਸਾਡਾ ਰੰਗਰੇਟਾ ਪਰਿਵਾਰ ਹੈ, ਜਿਹਦੀਆਂ ਸਿੱਖ ਇਤਿਹਾਸ 'ਚ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਜਿਹਦੀਆਂ ਪੰਜਾਬ ਦੀ ਰਾਜਨੀਤੀ 'ਚ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਜਿਹਦੇ ਸਿਸਟਮਾਂ ਦੇ ਵਿੱਚ ਜਿਹੜੀ ਕੌਮ ਦੀਆਂ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਅਸੀਂ ਉਹਨਾਂ ਨੂੰ ਨਾਲ ਜੋੜ ਰਹੇ ਹਾਂ। ਉਹਨਾਂ ਨੂੰ ਬੋਲ ਕੇ ਸਟੇਜਾਂ ਤੋਂ ਸੁਣਾ ਰਹੇ ਹਾਂ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਗੁਰੂਆਂ ਪੀਰਾਂ ਨੇ ਕੀ ਕੀਤਾ, ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਅਸੀਂ ਜੋੜ ਰਹੇ ਹਾਂ। ਅਸੀਂ ਇਹ ਤੋਂ ਪਹਿਲਾਂ All India Mazhabi Sikh Welfare Association ਵੱਲੋਂ ਚਾਰ ਪ੍ਰੋਗਰਾਮ ਕਰ ਚੁੱਕੇ ਆ। ਮਾਨਸਾ ਕੀਤਾ, ਇੱਕ ਪ੍ਰੋਗਰਾਮ ਅਸੀਂ ਤਰਨ ਤਾਰਨ ਕੀਤਾ, ਰਾਜਸਥਾਨ 'ਚ ਹੋਇਆ। ਇਸ ਤਰ੍ਹਾਂ ਕਰਕੇ ਸਾਡੇ ਪ੍ਰੋਗਰਾਮ ਹੁਣ ਜਿਹੜਾ ਚੌਥਾ ਪ੍ਰੋਗਰਾਮ ਹੋ ਰਿਹਾ ਜ਼ਿਲ੍ਹਾ ਮੋਗਾ ਦੀ ਧਰਤੀ ਬੰਧਨੀ ਕਲਾ ਦਾਣਾ ਮੰਡੀ ਵਿੱਚ ਚੌਵੀ ਤਰੀਕ ਨੂੰ ਹੋ ਰਿਹਾ।
ਉਸ ਪ੍ਰੋਗਰਾਮ ਦਾ ਨਾਮ ਕੀ ਹੈ ਜੀ?
ਉਸ ਪ੍ਰੋਗਰਾਮ ਦਾ ਨਾਂ ਹੈਗਾ ਸ਼ੀਸ਼ ਭੇਟਾ ਦਿਵਸ।
ਸੀਸ ਭੇਟਾ ਦਿਵਸ ਦਾ ਮਤਲਬ ਕੀ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਦੋਂ ਬਾਬਾ ਜੀਵਨ ਸਿੰਘ ਮਹਾਰਾਜ ਲੈ ਕੇ ਆਏ ਨੇ, ਉਹਨੂੰ ਸਾਢੇ ਤਿੰਨ ਸੌ ਸਾਲ ਹੋ ਗਏ ਆ।
ਅੱਛਾ, ਸਾਢੇ ਤਿੰਨ ਸੌ ਸਾਲਾਂ ਮਨਾ ਰਹੇ।
ਸਾਢੇ ਤਿੰਨ ਸੌ ਸਾਲਾਂ ਅਸੀਂ ਮਨਾ ਰਹੇ ਹਾਂ।
ਹਾਂਜੀ ਸਰ, ਭੱਟੀ ਸਾਹਿਬ, ਗੱਲ ਫਿਰ ਉੱਥੇ ਹੀ ਆਉਂਦੀ ਹੈ ਵੀ ਜਿਹੜੀ ਰਾਜਨੀਤੀ ਹੈ ਨਾ, ਲੋਕ ਸੱਤਰ ਅੱਸੀ ਸਾਲ ਤੋਂ ਬੜੇ ਦੁਖੀ ਨੇ ਰਾਜਨੀਤਿਕ ਲੋਕਾਂ ਤੋਂ। ਅਹ ਜਿਹੜਾ ਗਰੀਬ ਬੰਦਾ ਹੈ ਨਾ, ਜਾਂ ਕਿਸਾਨ ਲਾ ਲਓ ਜਾਂ ਮਜ਼ਦੂਰ ਲਾ ਲਓ, ਉਹਨਾਂ ਦੇ ਕੰਮ ਕਰਦਿਆਂ ਕਰਦਿਆਂ ਦੇ ਜਿਹੜੇ ਢਿੱਡ ਆ ਸੁੱਕ ਕੇ ਢੂਈਆਂ ਨਾਲ ਲੱਗ ਗਏ ਤੇ ਧੌਣਾਂ ਸੁੱਕ ਕੇ ਮੋਢਿਆਂ ਨਾਲ ਲੱਗ, ਪਰ ਉਹ ਐਸ਼ ਪ੍ਰਸਤੀ ਦੇ ਲਈ ਜਿੰਨਾ ਕੰਮ ਕਰਦੇ ਉਹਨਾਂ ਨੂੰ ਮਿਹਨਤ ਨਹੀਂ ਮਿਲ ਰਹੀ। ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਮਾਲਕ ਆ, ਅੱਜ ਤੱਕ ਕੋਠੀਆਂ ਕਾਰਾਂ ਦੇ ਮਾਲਕ ਨਹੀਂ ਬਣੇਗਾ ਮਜ਼ਦੂਰ। ਪਰ ਉਹ ਤੁਹਾਡੇ ਤੇ ਕਿਹੜੀ ਗਿੱਦੜ ਸਿੰਗੀ, ਉਹ ਤੁਹਾਡੇ ਤੇ ਕਿਵੇਂ ਵਿਸ਼ਵਾਸ ਕਰਨਗੇ? ਕਿਉਂਕਿ ਕਾਂਗਰਸ ਦਾ ਅੱਗੇ ਹੀ ਬਹੁਤ ਪਹਿਲਾਂ ਰਾਜ ਕੀਤਾ। ਕਿਹੜੀ ਗਿੱਦੜ ਸਿੰਗੀ ਤੁਹਾਡੇ ਕੋਲ ਜਿਹਦੇ ਤੁਹਾਡੇ ਵਿਸ਼ਵਾਸ ਕਰਨਗੇ?
ਸੋ ਰਾਜੂ ਜੀ, ਤੁਹਾਡਾ ਸਵਾਲ ਬੜਾ ਅੱਛਾ ਹੈ। ਸਾਡੇ ਤੇ ਅਸੀਂ ਜਿਹੜਾ ਲੋਕਾਂ ਦੇ ਘਰ ਘਰ ਅਸੀਂ ਜਾ ਰਹੇ ਹਾਂ, ਸਾਡਾ ਜਿਹੜਾ ਵਿੰਗ ਹੈ ਬੜੀ ਮਿਹਨਤ ਕਰ ਰਿਹਾ, ਅਸੀਂ ਫੰਕਸ਼ਨ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਦੱਸ ਰਹੇ ਕਿ ਅਸੀਂ ਕੀ ਕਰ ਸਕਦੇ ਹਾਂ। ਅੱਜ ਸਾਡੇ ਸਮਾਜ ਨੂੰ ਦੋ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ। ਪਹਿਲੇ ਨੰਬਰ ਤੇ ਦਵਾਈ ਦੀ ਲੋੜ ਹੈ, ਦੂਜੇ ਨੰਬਰ ਤੇ ਪੜ੍ਹਾਈ ਦੀ ਲੋੜ ਹੈ।
ਹਾਂਜੀ।
ਜਦੋਂ ਸਾਡੇ ਬੱਚੇ ਪੜ੍ਹ ਗਏ, ਸਾਡੇ ਹਰ ਪਰਿਵਾਰ ਦੇ ਵਿੱਚ ਇੱਕ ਇੱਕ ਮੈਂਬਰ ਨੂੰ ਵੀ ਨੌਕਰੀ ਮਿਲ ਗਈ ਨਾ, ਤੇ ਇਹੀ ਪਰਿਵਾਰਾਂ ਦੇ ਜਿਹੜੇ ਪੇਟ ਆ ਉਹ ਪਲਣੇ ਸ਼ੁਰੂ ਹੋ ਜਾਣਗੇ ਤੇ ਪਰਿਵਾਰ ਦੇ ਫੁੱਲੇ ਫੇਰ, ਕਿਉਂਕਿ ਨਾ ਅੱਜ ਸਾਡੀ ਪੜ੍ਹਾਈ ਆ, ਨਾ ਅੱਜ ਸਾਡੀ ਦਵਾਈ ਆ। ਜਿਹੜੇ ਚਾਰ ਪੈਸੇ ਹੁੰਦੇ ਨੇ, ਜਦੋਂ ਕੋਈ ਘਰ ਦੇ ਵਿੱਚ ਇੱਕ ਪੇਸ਼ੈਂਟ ਬਿਮਾਰ ਹੋ ਜੇ, ਸਾਰੇ ਲੱਗ ਜਾਂਦੇ ਨੇ। ਮਹਿੰਗਾਈ ਦਾ ਜ਼ਮਾਨਾ ਹੈ। ਇਸ ਕਰਕੇ ਅਸੀਂ ਜਿਹੜਾ ਵਿਸ਼ੇਸ਼ ਧਿਆਨ ਦੇ ਰਹੇ ਹਾਂ, ਅਸੀਂ ਇਹਨਾਂ ਚੀਜ਼ਾਂ ਵੱਲ ਹੀ ਧਿਆਨ ਦੇ ਰਹੇ ਹਾਂ। ਪਹਿਲੇ ਨੰਬਰ ਤੇ ਤਾਂ ਅਸੀਂ ਲੋਕਾਂ ਨੂੰ ਦਵਾਈ ਦਾ ਸਿਸਟਮ ਵੀ ਇਹੋ ਜਿਹਾ ਮੁਹੱਈਆ ਕਰਾ ਦੇਣਾ ਕਿ ਲੋਕ ਆਪ ਕਹਿਣਗੇ ਵੀ ਹਾਂ ਯਾਰ, ਕਿਸੇ ਪਾਰਟੀ ਨੇ ਕੁਝ ਕੀਤਾ। ਪੜ੍ਹਾਈ ਅਸੀਂ ਇੰਨੀ ਕੁ ਯੋਗਤਾ ਦੇਣੀ ਹੈ ਕਿ ਤੁਸੀਂ ਇੱਕ ਮੰਨ ਕੇ ਚੱਲੋ ਕਿ ਸਾਡੇ ਪੰਜਾਬ ਦੇ ਬੱਚਿਆਂ ਨੇ ਕੀ ਕੀਤਾ। ਸਾਡੇ ਪੰਜਾਬ ਦੇ ਬੱਚਿਆਂ ਨੇ ਇੱਥੇ ਪਲੱਸ ਟੂ ਕੀਤੀ, ਆਈਲੈਟਸ ਕੀਤੀ, ਕੈਨੇਡਾ ਅਮਰੀਕਾ ਚਲੇ ਗਏ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ। ਔਰ ਸਾਡੇ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਬੰਦੇ ਆਈਏਐਸ ਅਫਸਰ, ਪੀਸੀਐਸ ਅਫਸਰ, ਡੀਐਸਪੀ, ਤਹਿਸੀਲਦਾਰ ਬਾਹਰਲੀਆਂ ਸਟੇਟਾਂ ਦੇ ਆ। ਸਾਡੇ ਬੱਚੇ ਕਿਉਂ ਨਹੀਂ ਬਣਦੇ? ਬੜੇ ਦੁੱਖ ਦੀ ਗੱਲ ਹੈ।
ਸਾਡੇ ਬੱਚੇ ਆਈਏਐਸ ਕਰਨ, ਸਾਡੇ ਬੱਚੇ ਪੀਸੀਐਸ ਕਰਨ। ਅਗਰ ਕਿਸੇ ਪਰਿਵਾਰ ਦੇ ਵਿੱਚ ਇੱਕ ਬੰਦਾ ਆਈਏਐਸ ਕਰ ਜੇ ਨਾ, ਤੇ ਉਹਦੀਆਂ ਦਸ ਕੁਲਾਂ ਸੁਧਰ ਜਾਂਦੀਆਂ। ਮੈਂ ਇਹ ਨਹੀਂ ਆਂਹਦਾ ਕਿ ਉਹ ਕੋਈ ਐਦਾਂ ਕਮਾਈ ਕਰਦੇ ਜਾਂ ਏਦਾਂ, ਉਸ ਪਰਿਵਾਰ ਦੇ ਵਿੱਚ ਚੇਟਕ ਲੱਗ ਜਾਂਦੀ ਵੀ ਆਈਏਐਸ ਤੋਂ ਬੰਦੇ ਦੀ ਕਿੰਨੀ ਚੜ੍ਹਾਈ ਹੁੰਦੀ ਆ। ਫਿਰ ਉਹ ਬੱਚੇ ਆ ਜਿਹੜੇ ਉਹ ਵੇਖ ਕੇ, ਜਿਵੇਂ ਇੱਕ ਡਾਕਟਰ ਦੇ ਬੱਚੇ ਡਾਕਟਰ ਬਣ ਜਾਂਦੇ ਆ ਨਾ, ਇੱਕ ਆਈਏਐਸ ਦੇ ਬੱਚੇ ਵੀ ਆਈਏਐਸ ਅਫਸਰ ਬਣ ਜਾਂਦੇ ਆ। ਇਸ ਕਰਕੇ ਸਾਨੂੰ ਜਿਹੜੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਅਸੀਂ ਯਾਰ ਕਮਾਈ ਕਰ ਲਾਂਗੇ। ਸਾਡੇ ਪਰਿਵਾਰ ਦੇ ਵਿੱਚ ਅਸੀਂ ਪੰਜ ਜੀ ਆ, ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਮਿਲ ਗਈ ਤਾਂ ਉਹ ਸਾਰੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ, ਦੂਜੇ ਪਰਿਵਾਰ ਨੂੰ ਪੜ੍ਹਾ ਵੀ ਸਕਦਾ। ਜਦੋਂ ਅਸੀਂ ਪੜ੍ਹ ਲਿਖ ਗਏ, ਆਪਦੇ ਅਸੀਂ ਆਪਦੇ ਪਰਿਵਾਰਾਂ ਨੂੰ ਇਹ ਗੱਲ ਕਹਿੰਦੇ ਕਿ ਤੁਸੀਂ ਆਪਦੇ ਕਿੱਤੇ ਚੁਣੋ, ਕੋਈ ਲਾਈਟ ਦਾ ਕੰਮ ਕਰੋ, ਕੋਈ ਲੱਕੜ ਦਾ ਕੰਮ ਕਰੋ, ਕੋਈ ਕਾਰਾਂ ਗੱਡੀਆਂ ਦਾ ਕੰਮ ਸਿੱਖੋ, ਕੁਛ ਕੰਮ ਸਿੱਖੋ, ਕੰਮ ਸਿੱਖ ਕੇ ਕੰਮ ਕਰੋ। ਸਰਕਾਰਾਂ, ਅਸੀਂ ਲੋਨ ਦੇਵਾਂਗੇ ਤੁਹਾਨੂੰ ਵੱਡੇ ਵੱਡੇ ਇੰਡਸਟਰੀਆਂ ਲਾਉਣ ਵਾਸਤੇ। ਸਰਕਾਰਾਂ ਦਾ ਕੰਮ ਹੈ ਦੇਖ ਰੇਖ ਕਰਨੀ। ਜਦੋਂ ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਕਾਰਾਂ ਦਾ ਕੰਮ ਸਿੱਖ ਗਿਆ, ਪੂਰਾ ਟੈਕਨੀਕਲ, ਉਹਨੇ ਪੰਜ ਸੱਤ ਸਾਲ ਏਜੰਸੀ ਚਲਾ ਕੇ ਪੂਰਾ ਕੰਮ ਸਿੱਖ ਗਿਆ, ਉਹ ਜਿੱਥੇ ਵੀ ਵਰਕਸ਼ਾਪ ਕਰੂਗੀ, ਜ਼ਿੰਦਗੀ 'ਚ ਪਰਿਵਾਰ ਭੁੱਖਾ ਨਹੀਂ ਮਰ ਸਕਦਾ। ਰੋਜ਼ਗਾਰ ਦੇਣਾ ਸਰਕਾਰ ਦਾ ਕੰਮ, ਪੜ੍ਹਾਈ ਦੇਣੀ ਸਰਕਾਰ ਦਾ ਕੰਮ, ਦਵਾਈ ਦੇਣੀ ਸਰਕਾਰ ਦਾ ਕੰਮ, ਬਾਕੀ ਸਾਰੇ ਕੰਮ ਆਹ ਨਹੀਂ ਵੀ ਦੇ ਦਿਓ ਆਟਾ ਦਾਲ, ਦੇ ਦਿਓ ਫਲਾਨਾ, ਮੰਗਤੇ ਨਾ ਬਣਾਓ ਸਾਨੂੰ।
ਅੱਛਾ ਸਰ, ਜ਼ਿਆਦਾਤਰ ਮੈਂ ਵੇਖ ਰਿਹਾ ਤੁਸੀਂ ਨਾ ਜਿਹੜੀ ਇੰਟਰਵਿਊ ਆਪਾਂ ਕੀਤੀ ਹੈ ਨਾ, ਐਸਸੀ ਸਮਾਜ ਹੈ ਨਾ, ਮਜ਼੍ਹਬੀ ਸਿੱਖਾਂ ਤੇ ਜ਼ਿਆਦਾ ਦਬਾਅ ਗੱਲਬਾਤ ਕਰ ਰਹੇ ਹੋ। ਕੀ ਜਿਹੜਾ ਦੂਸਰਾ ਵਰਗ ਹੈ, ਕਿਸਾਨ ਹੈ ਜਾਂ ਹੋਰ ਲੋਕ ਨੇ, ਦੁਕਾਨਦਾਰ ਨੇ, ਰੇਹੜੀ ਫੜੀਆਂ ਵਾਲੇ ਜਾਂ ਹੋਰ ਆੜ੍ਹਤੀਏ ਨੇ, ਉਹ ਇਸ ਸਰਕਾਰ ਤੋਂ ਖੁਸ਼ੀ ਨੇ?
ਸਾਰੇ ਦੁਖੀ ਨੇ। ਜਿੱਦਾਂ ਲੈਂਡ ਪੂਲਿੰਗ ਦੀ ਸਕੀਮ ਬਣਾਈ ਸੀ, ਬੜਾ ਵਿਵਾਦ ਖੜਾ ਹੋਇਆ। ਕਿਸਾਨ ਵਿਚਾਰੇ ਆ ਜਿਹੜੇ ਆਪਦੀਆਂ ਮੰਗਾਂ ਦੀ ਖਾਤਰ ਸੰਘਰਸ਼ ਕਰਨਾ ਤਾਂ ਹਰ ਬੰਦੇ ਦਾ ਰਾਈਟ ਹੈ, ਮੰਗਣਾ ਸਰਕਾਰ ਕੋਲੋਂ ਹਰ ਬੰਦੇ ਦਾ ਰਾਈਟ ਹੈ। ਸੰਸਥਾਵਾਂ ਬਣੀਆਂ ਨੇ, ਕਿਸਾਨਾਂ ਦੇ ਵਿੰਗ ਬਣੇ ਹੋਏ ਨੇ, ਉਹ ਸਰਕਾਰ ਤੋਂ ਮੰਗਦੇ ਨੇ। ਅਸੀਂ ਤਾਂ ਕਿਸਾਨਾਂ ਦੀ ਮਦਦ 'ਚ ਵੀ ਜਾਵਾਂਗੇ, ਅਸੀਂ ਗਰੀਬ ਮਜ਼ਦੂਰਾਂ ਦੀ ਮਦਦ ਵੀ ਕਰਾਂਗੇ, ਅਸੀਂ ਗਰੀਬ ਦੁਕਾਨਦਾਰਾਂ ਦੀ ਮਦਦ ਵੀ ਕਰਾਂਗੇ, ਅਸੀਂ ਜਿਹੜੇ ਕਿਸਾਨ ਆ ਉਹਨਾਂ ਦੀ ਮਦਦ ਵੀ ਕਰਾਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਹਨਾਂ ਦੇ ਹਰ ਕੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਫਿਰ ਇਹ ਦੇਖੋ, ਸ਼ੰਭੂ ਬਾਰਡਰ ਤੇ ਕਿਸਾਨ ਧਰਨਾ ਲਾਈ ਬੈਠੇ ਸੀ, ਉੱਥੋਂ ਕਿਸਾਨਾਂ ਨੂੰ ਚੱਕਿਆ ਗਿਆ, ਉਹਨਾਂ ਦੀਆਂ ਟਰਾਲੀਆਂ ਨਹੀਂ ਆਈਆਂ ਅਜੇ ਤੱਕ, ਵਿਚਾਰੇ ਟਰਾਲੀਆਂ ਲੱਭਦੇ ਫਿਰਦੇ, ਗਰੀਬ ਕਿਸਾਨ ਸੀ।
ਪੈਸੇ ਵੀ ਇੱਥੇ ਜਿਹੜੇ ਵਿੱਚ ਸੀਗੇ, ਪੈਸੇ ਪੂਸੇ ਵੀ ਕਹਿੰਦੇ ਚੁੱਕ ਕੇ ਲੈ ਗਏ ਸਾਰੇ ਉਹਨਾਂ ਦੇ।
ਪੈਸੇ ਲੈ ਗਏ, ਉਹ ਸਿਲੰਡਰ ਹੀ ਲੈ ਗਏ ਚੱਕ ਕੇ ਉਹਨਾਂ ਦੇ, ਗੈਸ ਸਿਲੰਡਰ ਤੇ ਰੋਟੀ ਪਾਣੀ।
ਸਮੁੱਚੇ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਕੀ ਮੈਸੇਜ?
ਤੋਂ ਅਸੀਂ ਤਾਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਪੂਰੀ ਸੰਘਰਸ਼ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਤਾਂ ਵੀਹ ਸੌ ਸਤਾਈ ਦੇ ਵਿੱਚ All India Mazhabi Sikh Welfare Association ਵੱਲੋਂ ਵੱਧ ਤੋਂ ਵੱਧ ਬੰਦੇ ਚੋਣ ਲੜਾਵਾਂਗੇ ਔਰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਸੁਖਵਿੰਦਰ ਡੈਨੀ ਨੂੰ, ਸੁਖਵਿੰਦਰ ਡੈਨੀ ਫਖਰੇ ਕੌਮ, ਰੰਗਰੇਟਾ ਗੁਰੂ ਕਾ ਬੇਟਾ, ਉਹਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਇਹੀ ਅਸੀਂ ਮੰਗ ਕਰਦੇ ਹਾਂ ਕਿ ਅਗਲਾ ਮੁੱਖ ਮੰਤਰੀ ਆ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਬਣਾਇਆ ਜਾਵੇ।
ਅੱਛਾ ਸਰ, ਲਾਸਟ ਸਵਾਲ, ਜਾਂਦੇ ਜਾਂਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਕਿਸਾਨ, ਮਜ਼ਦੂਰ, ਕਿਰਤੀ ਕਾਮਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਤੇ ਜਿਹੜੀ ਆਪਣੀ ਆਲ ਇੰਡੀਆ ਵੈਲਫੇਅਰ ਮਜ਼੍ਹਬੀ ਸਿੱਖ ਬਣੀ ਵੀ ਹੈ ਨਾ, ਉਹਦੇ ਵਿੱਚ ਜਿਵੇਂ ਤੁਸੀਂ ਰਾਜਨੀਤਿਕ ਬੈਂਕ ਦੀ ਗੱਲ ਕਰੀ ਹੈ, ਉਹਦੇ ਵਿੱਚ ਹੋਰ ਸਮਾਜ ਸੇਵੀ ਦਾ ਬੈਂਕ ਜਾਂ ਹੋਰ ਵੀ ਕੋਈ ਪੜ੍ਹਾਈ ਲਿਖਾਈ, ਜਿਵੇਂ ਲੋਕਾਂ ਨੂੰ ਸੇਧ ਦੇਣ ਵਾਸਤੇ ਕੋਈ ਬੱਚਾ ਦਸਵੀਂ ਪਾਸ ਕਰ ਲੈਂਦਾ, ਪਲੱਸ ਟੂ ਪਾਸ ਕਰ ਲੈਂਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਗਰੀਬ ਬੱਚਿਆਂ ਨੂੰ ਕਿ ਇਸ ਤੋਂ ਅੱਗੇ ਗਾਈਡੈਂਸ ਦੇਣ ਵਾਲਾ ਕੋਈ ਹੈ ਨਹੀਂਗਾ ਵੀ ਅਸੀਂ ਇਸ ਤੋਂ ਅੱਗੇ ਕੀ ਕਰੀਏ, ਇਦਾਂ ਵੀ ਕੋਈ ਰੂਪਰੇਖਾ ਰਣਨੀਤੀ ਤਿਆਰ ਕਰ ਰਹੇ ਹੋ?
ਸੋ ਤੁਹਾਡਾ ਬੜਾ ਅੱਛਾ ਸਵਾਲ ਹੈ ਜੀ। ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ, ਐਸਸੀ ਸਮਾਜ ਦੇ ਬੱਚੇ ਜਿਹੜੇ ਪੜ੍ਹ ਰਹੇ ਨੇ, ਜਿਹੜੇ ਬੱਚੇ ਚੰਗੇ ਇੰਟੈਲੀਜੈਂਟ ਪੜ੍ਹ ਰਹੇ ਨੇ, ਉਹਨਾਂ ਨੂੰ ਗਾਈਡ ਕਰਨ ਵਾਸਤੇ ਸਾਡਾ ਜਿਹੜਾ All India Mazhabi Sikh Welfare Association ਆ, ਬਹੁਤ ਵੱਡੀ ਸੰਸਥਾ। ਇਹਦੇ ਵਿੱਚ ਸਾਡੇ ਆਰਮੀ ਪਰਸਨ, ਰਿਟਾਇਰਡ ਅਫਸਰ ਪਰਸਨ, ਪੜ੍ਹੇ ਲਿਖੇ ਮੁੰਡੇ, ਗ੍ਰੈਜੂਏਸ਼ਨ ਕੀਤੀ, ਐਮਏ ਕੀਤੀ ਮੁੰਡਿਆਂ ਦੀ ਸਾਰੇ ਵਿੰਗ ਦੇ ਵਿੱਚ ਅਸੀਂ ਬੜੀ ਜਲਦੀ ਜਿਹੜੇ ਪਹਿਲਾਂ ਤਾਂ ਜਿਹੜਾ ਸਾਰਿਆਂ ਨੂੰ ਅਸੀਂ ਹੁਣੇ ਸਟਾਰਟ ਕੀਤਾ ਕਿ ਇਸ ਵਿੰਗ ਦੇ ਵਿੱਚ ਜਿਹੜਾ ਸਾਡਾ ਰੰਗਰੇਟੇ ਗੁਰੂ ਕੇ ਬੇਟੇ, ਸਾਡਾ All India Mazhabi Sikh Welfare Association ਦਾ ਮੁੱਖ ਕੰਮ ਹੈ ਕਿ ਸਾਡੀ ਜਿਹੜੀ ਕੌਮ ਹੈ, ਕੌਮ ਦੀ ਦਿਸ਼ਾ ਕੀ ਹੈ, ਦਸ਼ਾ ਕੀ ਹੈ, ਇਹ ਜਾਂਦੇ ਕਿੱਧਰ ਆ, ਕੀ ਕਰਨਾ ਚਾਹੁੰਦਾ। ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਤੁਸੀਂ ਕਿਸੇ ਦੇ ਘਰਾਂ 'ਚ ਨਾ ਵੜੋ, ਤੁਸੀਂ ਆਪਦੇ ਗੁਰੂ ਸਾਹਿਬਾਨਾਂ ਦੇ ਰਹਿਬਰਾਂ ਦੇ ਪਾਇਆ ਪੂਰਨਿਆਂ ਤੇ ਚੱਲੋ। ਉਸ ਤੋਂ ਬਾਅਦ ਅਸੀਂ ਜਦੋਂ ਇਹ ਸਾਰਾ ਕਵਰ ਕਰ ਲਿਆ, ਅਸੀਂ ਉਸ ਤੋਂ ਬਾਅਦ ਵਿੰਗ ਬਣਾ ਕੇ ਜਿਹੜੇ ਇੰਟੈਲੀਜੈਂਟ ਬੱਚੇ ਹੋਣਗੇ, ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਨਾਂ ਤੇ ਚੱਲ ਰਹੇ ਵੱਡੀਆਂ ਵੱਡੀਆਂ ਸੰਸਥਾਵਾਂ ਚੱਲ ਰਹੀਆਂ, ਜਿੱਥੇ ਆਈਏਐਸ ਬੱਚੇ, ਪੀਸੀਐਸ ਬੱਚੇ ਫ੍ਰੀ ਕੋਚਿੰਗ ਲੈ ਰਹੇ ਆ, ਉੱਥੇ ਉਹਨੂੰ ਸੰਸਥਾ ਦੇ ਵਿੱਚ ਦਿੱਤੀ ਜਾਂਦੀ ਹੈ, ਫ੍ਰੀ ਕੋਚਿੰਗ ਦਿੱਤੀ ਜਾਂਦੀ ਹੈ। ਖੁੱਲੇ ਹੋਏ ਨੇ ਪ੍ਰੋਜੈਕਟ ਬਹੁਤ ਵੱਡੇ ਵੱਡੇ, ਔਰ ਅਸੀਂ ਹੋਰ ਵੀ ਵਧੀਆ ਪ੍ਰੋਜੈਕਟ ਖੋਲ ਕੇ ਇਹਨਾਂ ਬੱਚਿਆਂ ਵਾਸਤੇ, ਜਿਹੜੇ ਬੱਚੇ ਇੰਟੈਲੀਜੈਂਟ ਹੋਣਗੇ, ਉਹਨਾਂ ਨੂੰ ਅੱਗੇ ਯੋਗ ਉਮੀਦਵਾਰ ਬਣਾਉਣ ਲਈ ਅਸੀਂ ਮਿਹਨਤ ਕਰਾਂਗੇ।
ਰਾਜਨੀਤੀ ਦੇ ਪ੍ਰਤੀ ਜਾਂਦੇ ਜਾਂਦੇ ਲਾਸਟ ਸਵਾਲ ਹੈ।
ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿੱਦਾਂ ਤੁਸੀਂ ਇਹ ਤੋਂ ਪਹਿਲਾਂ ਚੁਣ ਚੁਣ ਕੇ ਸਰਕਾਰਾਂ ਬਣਾਈਆਂ, ਐਤਕੀ ਵੀਹ ਸੌ ਸਤਾਈ ਦੇ ਵਿੱਚ All India Mazhabi Sikh Welfare Association ਦੇ ਜਿਹੜੇ ਵੱਧ ਤੋਂ ਵੱਧ ਕੈਂਡੀਡੇਟ ਹੈ, ਉਹਨਾਂ ਨੂੰ ਤੁਸੀਂ ਜਿਤਾਓ। ਸਰਦਾਰ ਸੁਖਵਿੰਦਰ ਸਿੰਘ ਡੈਨੀ ਹੈ ਜਿਹੜਾ ਸਾਡੇ ਬੰਡਾਲੇ ਤੋਂ, ਉਹ ਕਾਂਗਰਸ ਪਾਰਟੀ ਦੇ ਐਮਐਲਏ ਵੀ ਰਹੇ ਆ ਔਰ ਬਤੜੇ ਬੜੇ ਨਿਧੜਕ ਨੇਤਾ ਨੇ। ਉਹਨਾਂ ਨੂੰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਬਣਾਓ, ਸਾਡਾ ਸਾਥ ਦਿਓ, ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ।
ਹਾਂਜੀ, ਇਹ ਸਨ ਬਾਈ Kuldeep bhatti Patto, ਜਿਨ੍ਹਾਂ ਨਾਲ ਆਪਾਂ ਰਾਜਨੀਤਿਕ ਮਸਲੇ ਤੇ ਗੱਲਬਾਤ ਕੀਤੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੇ। ਤੇ ਸੋ ਉਮੀਦ ਕਰਦੇ ਹਾਂ ਕਿ ਜਿਹੜਾ ਸਾਡਾ ਦਾ ਇਹ ਇੰਟਰਵਿਊ ਆ, ਤੁਹਾਨੂੰ ਅੱਜ ਦਾ ਜਿਹੜਾ ਮੁੱਦਾ ਵਧੀਆ ਲੱਗਿਆ ਹੋਵੇਗਾ। ਸੋ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ, Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਤੇ ਮਨਿੰਦਰ ਧਾਲੀਵਾਲ ਦੀ ਰਿਪੋਰਟ।